ਇੱਕ ਗੱਲ ਕਦੇ ਤੁਸੀਂ ਗੌਰ ਕਰਕੇ ਦੇਖਿਓ, ਜਦੋਂ ਆਪਾਂ ਇਸ ਗੱਲ ਨੂੰ ਅੱਗੇ ਤੋਰਦੇ ਹਾਂ ਕਿ ਯਾਰ ਪੰਜਾਬ ਦਾ ਤਾਂ ਬੇੜਾ ਗਰਕ ਹੋ ਗਿਆ, ਪੰਜਾਬ ਦਾ ਹੁਣ ਬਣਨਾ ਕੀ ਹੈ, ਪੰਜਾਬ ਦਾ ਜਿਹੜਾ ਯੂਥ ਹੈ ਜਾਂ ਯੂਥ ਕੀ, ਜਿਹੜੇ ਚੰਗੀ ਚੰਗੀ ਉਮਰ ਦੇ ਲੋਕ ਨੇ, ਉਹ ਲੋਕ ਵੀ ਭਟਕੇ ਹੋਏ ਨੇ। ਇਹ ਗੱਲ ਮੈਂ ਇਸ ਕਰਕੇ ਗੱਲ ਅੱਗੇ ਤੋਰ ਰਿਹਾ, ਗੱਲ ਕਰ ਰਿਹਾ ਕਿ ਤੁਹਾਨੂੰ ਪਤਾ ਹੋਊਗਾ ਪਿਛਲੇ ਕੁਝ ਕੁ ਦਿਨ ਪਹਿਲਾਂ ਅੱਜ ਤੋਂ ਜਿਹੜੀ ਬਠਿੰਡਾ ਦੀ ਉਹ ਬੀਬੀ ਕਾਂਸਟੇਬਲ ਸੀ ਅਮਨਦੀਪ ਕੌਰ, ਉਹ 17 ਗ੍ਰਾਮ ਤੋਂ ਕੁਛ ਕੁ ਉੱਪਰ ਚਿੱਟਾ ਸੀ ਜਿਹੜਾ ਉਹਦੀ ਗੱਡੀ ਚੋਂ, ਜਿਹੜੀ ਕਾਲੀ ਥਾਰ ਉਹਦੇ ਕੋਲੋਂ ਗੱਡੀ ਸੀ, ਉਸ ਗੱਡੀ ਦੇ ਵਿੱਚੋਂ ਉਹ ਚਿੱਟਾ ਬਰਾਮਦ ਹੋਇਆ ਸੀ। ਤੇ ਠੀਕ ਹੈ, ਉਹਦਾ ਜਿਹੜਾ ਕਿਹਾ ਗਿਆ ਕਿ ਉਹਦੇ ਨਾਲ ਦਾ ਮੁੰਡਾ ਜਿਹੜਾ ਉਹਦੇ 'ਚ ਭਾਗੀਦਾਰ ਹੈ, ਉਹ ਮੁੰਡਾ ਵੀ ਫੜਿਆ ਗਿਆ। ਸਵੇਰ ਦੀਆਂ ਮੀਡੀਆ 'ਚ ਖਬਰਾਂ ਚੱਲ ਰਹੀਆਂ ਨੇ ਕਿ ਜਿਹੜਾ ਦੋਸਤ ਸੀ ਉਸ ਪੁਲਿਸ ਵਾਲੀ ਕੁੜੀ ਦਾ, ਉਹ ਵੀ ਕਾਬੂ ਕਰ ਲਿਆ ਪੁਲਿਸ ਨੇ। ਪਰ ਮੈਂ ਇੱਥੇ ਕਿਸੇ ਹੋਰ ਟੌਪਿਕ ਦੇ ਉੱਪਰ ਗੱਲ ਕਰੂੰਗਾ, ਇਹ ਟੌਪਿਕ ਉਸੇ ਕੁੜੀ ਦੇ ਨਾਲ ਜੁੜਿਆ ਹੋਇਆ। ਇਹ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਆਹ ਫੋਟੋ ਅਮਨਦੀਪ ਕੌਰ ਦੀ ਹੈ। ਆਹ ਫੋਟੋ ਜਿਹੜੀ ਪੁਲਿਸ ਵਾਲੀ ਬੀਬੀ ਹੈ ਉਹ, ਤੇ ਨਾਲੋਂ ਨਾਲ ਉਸ ਬੀਬੀ ਦਾ ਆਹ ਇੰਸਟਾਗ੍ਰਾਮ ਅਕਾਊਂਟ ਹੈ, ਇੰਸਟਾਗ੍ਰਾਮ। ਜਦੋਂ ਉਹ ਬੀਬੀ ਚਰਚਾ ਦੇ ਵਿੱਚ ਆਈ, ਚਰਚਾ 'ਚ ਉਦੋਂ ਆਈ ਇਹ ਬੀਬੀ ਜਦੋਂ ਇਹ ਚਿੱਟੇ ਸਮੇਤ ਫੜੀ ਗਈ, ਡਰੱਗ ਸਮੇਤ ਫੜੀ ਗਈ। ਜਦੋਂ ਆਹ ਬੀਬੀ ਤਸਕਰੀ ਕਰਦੀ ਹੋਈ ਫੜੀ ਗਈ। ਜਦੋਂ ਆਹ ਬੀਬੀ ਫੜੀ ਗਈ ਸੀ, ਉਦੋਂ ਜਿਹੜੇ ਫੋਲੋਅਰ ਸੀ ਇੰਸਟਾਗ੍ਰਾਮ ਦੇ ਉੱਪਰ ਇਸ ਬੀਬੀ ਦੇ, ਉਹ 22,000 ਸੀ ਫੋਲੋਅਰ, 22,000 ਫੋਲੋਅਰ ਸੀ ਇਸ ਬੀਬੀ ਦੇ। ਅੱਜ ਫੜੀ ਨੂੰ ਵੀ ਮਹੀਨਾ ਨਹੀਂ ਹਜੇ ਹੋਇਆ ਹੈਗਾ ਤੇ ਇੰਸਟਾਗ੍ਰਾਮ ਦੇ ਉੱਪਰ ਕਿੰਨੇ ਫੋਲੋਅਰ ਵੱਧ ਗਏ ਇਹਦੇ? 22,000 ਤੋਂ ਵੱਧ ਕੇ 88,800 ਫੋਲੋਅਰ ਹੋ ਗਏ ਇਸ ਬੀਬੀ ਦੇ। ਹੁਣ ਤੁਸੀਂ ਆਪ ਦੇਖੋ ਕਿ ਸਾਡੇ ਜਿਹੜੇ ਲੋਕ ਨੇ, ਇਹਨਾਂ ਲੋਕਾਂ ਦੇ ਜਿਹੜੇ ਰੋਲ ਮਾਡਲ ਨੇ, ਉਹ ਰੋਲ ਮਾਡਲ ਕੌਣ ਨੇ? ਕਹਿੰਦੇ ਆ ਨਾ ਆਪਾਂ ਕਿ ਪੰਜਾਬ ਦਿਸ਼ਾਹੀਣ ਹੋ ਗਿਆ, ਪੰਜਾਬ ਦੇ ਵਿੱਚ ਨਸ਼ਾ ਵੱਡੀ ਪੱਧਰ ਦੇ ਉੱਪਰ ਆ ਰਿਹਾ। ਉਹਦਾ ਕਾਰਨ ਇਹ ਹੈ ਕਿ ਜਿਹੜੀ ਬਿਰਤੀ ਸਾਡੇ ਮਨਾਂ 'ਚ ਬੈਠੀ ਹੋਈ ਆ ਕਿ ਜਿਹੜੇ ਸਾਡੇ ਨਾਇਕ ਸਿਰਜੇ ਜਾ ਰਹੇ ਨੇ, ਭਾਵੇਂ ਨਾਇਕ ਉਹ ਮੀਡੀਆ ਵੱਲੋਂ ਸਿਰਜੇ ਜਾਣ ਜਾਂ ਗਾਣਿਆਂ ਦੇ ਰਾਹੀਂ ਨਾਇਕ ਸਿਰਜੇ ਜਾਣ ਜਾਂ ਫਿਲਮਾਂ ਦੇ ਰਾਹੀਂ ਨਾਇਕ ਸਿਰਜੇ ਜਾਣ ਜਾਂ ਫਿਰ OTT platform ਦੇ ਉੱਪਰ ਜਿਹੜੇ ਹੁਣ ਵੈਬ ਸੀਰੀਜ਼ ਲਾਂਚ ਹੁੰਦੀਆਂ ਨੇ ਉਹਨਾਂ ਦੇ ਰਾਹੀਂ ਸਾਡੇ ਨਾਇਕ ਸਿਰਜੇ ਜਾਣ, ਉਹ ਨਾਇਕ ਫਿਰ ਇਹੋ ਜਿਹੇ ਹੁੰਦੇ ਨੇ ਚਿੱਟਾ ਵੇਚਣ ਵਾਲੇ, ਜਿਨ੍ਹਾਂ ਦੇ ਫੋਲੋਅਰ ਪਹਿਲਾਂ 22,000 ਸੀ, ਜਦੋਂ ਆਹ ਬੀਬੀ ਫੜੀ ਗਈ ਤਾਂ ਇਹਦੇ ਕੇ ਵੱਧ ਕੇ ਫੋਲੋਅਰ 88,000 ਹੋ ਗਏ। ਜੇ ਅਸੀਂ ਮਾੜਾ ਕੰਮ ਕਰਨ ਵਾਲਿਆਂ ਦੀ ਐਡੇ ਵੱਡੇ ਪੱਧਰ ਤੇ ਸਪੋਰਟ ਕਰਦੇ ਹਾਂ ਕਿ ਉਹਦਾ ਜਿਹੜਾ ਬਿਜ਼ਨਸ ਹੈ ਉਹ ਬਿਜ਼ਨਸ ਹੋਰ ਗਰੋ ਹੋਵੇ, ਤਾਂ ਇਹਦੇ 'ਚ ਭਾਗੀਦਾਰ ਅਸੀਂ ਲੋਕ ਵੀ ਹਾਂ, ਜਿਹੜੇ ਲੋਕ ਮੱਤਾਂ ਦਿੰਦੇ ਨੇ ਕਿ ਚੱਕ ਦਿਓ ਬੀਬਾ ਜੀ, ਅਸੀਂ ਤੁਹਾਡੇ ਨਾਲ ਹਾਂ। ਆਹ ਜ਼ਰੂਰ ਚੀਜ਼ ਸੋਚਣ ਵਾਲੀ ਹੈ ਕਿ 22,000 ਸੀ ਫੋਲੋਅਰ, 88,000 ਹੋ ਗਏ, ਯਾਨੀ ਕਿ ਅਸੀਂ ਉਹਦੇ ਫੈਨ ਬਣ ਗਏ, ਫੋਲੋਅਰਸ਼ਿਪ 'ਚ ਆ ਗਏ ਅਸੀਂ ਬੀਬੀ ਦੇ ਕਿ ਅਸੀਂ ਤੁਹਾਡੇ ਫੈਨ ਆ, ਤੁਸੀਂ ਚਿੱਟਾ ਵੇਚ ਰਹੇ ਹੋ, ਬੜਾ ਵਧੀਆ ਕੰਮ ਕਰ ਰਹੇ ਹੋ।